ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਜੱਤਗਿੱਲ ਦੇ ਵਿੱਚ। ਤੇ ਆ ਜੱਤਗਿੱਲ ਪਿੰਡ ਆ ਜਿਹੜਾ, ਉਹ ਜ਼ਿਲ੍ਹੇ ਫਰੀਦਕੋਟ ਦਾ ਹੀ ਆ ਗਿਆ ਨਾ ਵੀਰੇ?
ਹਾਂ ਹਾਂ, ਫਰੀਦਕੋਟ।
ਜ਼ਿਲ੍ਹੇ ਫਰੀਦਕੋਟ ਦਾ ਹੀ ਪਿੰਡ ਆ। ਤੇ ਇਹ ਪਿੰਡ ਮਿੱਤਰੋ ਸਰਾਵਾਂ ਦਾ ਵੀ ਗਵੰਡੀ ਪਿੰਡ ਆ। ਤੇ ਜੇ ਆਪਾਂ ਕਹਿ ਲਈਏ ਵੀ ਹਰੀਨੌ ਕੋਟਕਪੂਰਾ ਜਿਹੜਾ ਵਾਇਆ ਆਉਂਦਾ, ਉਹ ਵਾਏ ਤੋਂ ਸਿੱਧੀ 10-12 ਕਿਲੋਮੀਟਰ ਦੀ ਦੂਰੀ ਪੈਂਦੀ ਆ।
ਬੋਲ।
ਮੱਤਾ ਇਸ ਪਿੰਡ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ। ਤੇ ਬਾਈ ਹੁਣਾਂ ਨੇ ਪਹਿਲਾਂ 1.5 ਕੁ 2 ਸਾਲ ਪਹਿਲਾਂ ਬਾਈ ਹੁਣਾਂ ਨੇ ਮੱਝਾਂ ਵੇਚ ਕੇ ਗਾਵਾਂ ਦਾ ਫਾਰਮ ਬਣਾ ਲਿਆ ਸੀ ਤੇ ਉਹ ਬਹੁਤ ਸੋਹਣਾ ਚੱਲਦਾ। ਇੱਕ ਗਾਂ ਵਿਖਾਉਣੀ ਆ ਤੁਹਾਨੂੰ ਮਿੱਤਰੋ, ਗਾਂ ਵੀ ਇੱਕ ਅਜਿਹੀ ਵਿਖਾਉਣੀ ਹੈ ਜਿੰਦਾ ਤੁਹਾਨੂੰ ਨਾਲ ਬੀਮਾ ਹੋਇਆ ਵੀ ਮਿਲ ਜੂਗਾ। ਬੀਮੇ ਹੋਏ ਪਦਾ ਇਹ ਮਤਲਬ ਹੁੰਦਾ ਵੀ ਜੇਕਰ ਰੱਬ ਨਾ ਕਰੇ ਕੋਈ 19 21 ਆਪਣੇ ਪਸ਼ੂ ਨੂੰ ਹੁੰਦੀ ਆ, ਤਾਂ ਵੈਸੇ ਤਾਂ ਪ੍ਰਮਾਤਮਾ ਅੱਗੇ ਦੁਆ ਵਾ ਵੀ ਕਰੇ ਹੀ ਨਾ ਕੋਈ, ਪਰ ਜੇਕਰ ਹੋ ਜੇ ਤਾਂ ਤੁਹਾਨੂੰ ਬਈ ਬੀਮਾ ਜਿਹੜਾ ਇਹਦੀ ਪੇਮੈਂਟ ਆ ਜਿੰਨੀ ਗਾਂ ਦੀ ਹੁੰਦੀ ਬਣਦੀ, ਉਹ ਤੁਹਾਨੂੰ ਮਿਲੂਗੀ। ਬੀਮੇ ਦਾ ਮਤਲਬ ਇਹ ਹੁੰਦਾ। ਤੇ ਮੈਂ ਦੂਜੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਭਰਾ ਬੀਮੇ ਕਰਾ ਵੀ ਦਿੰਦਾ ਨਾ ਬਾਈ?
ਹਾਂ ਹਾਂ, ਬੀਮੇ ਕਰਾ ਵੀ ਦਿੰਨੇ ਆਪਾਂ।
ਹਾਂ, ਆਪਾਂ ਬਾਈ ਬੀਮੇ ਕਰਾ ਵੀ ਦਿੰਦਾ। ਜੇ ਕਿਸੇ ਨੇ ਭਰਾਵੋ ਚੰਗੇ ਪਸ਼ੂਆਂ ਦੇ ਬੀਮੇ ਕਰਵਾ ਲਓ, ਵੀ ਜਿਹੜੇ ਚੰਗੀ ਕੀਮਤ ਦੇ ਪਸ਼ੂ ਆ ਉਹ ਬੀਮੇ ਜ਼ਰੂਰ ਕਰਵਾਓ। ਬਾਈ ਨਾਲ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਜੀ, ਬਹੁਤ ਵਧੀਆ।
ਸਿਹਤਾਂ, ਘਰ ਪਰਿਵਾਰ?
ਬਹੁਤ ਵਧੀਆ ਜੀ।
ਅੱਛਾ ਵੀਰੇ, ਨਾਮ ਦੱਸ ਦਈਏ ਇੱਕ ਵਾਰੀ।
ਨਾਮ ਆਪਣਾ ਗੁਰਮੀਤ ਸਿੰਘ ਹੈ ਜੀ।
ਜੀ।
ਗੁਰਮੀਤ ਸਿੰਘ ਦੇ ਨਾਂ ਤੇ ਡੇਅਰੀ ਫਾਰਮ ਆਪਣਾ ਰਜਿਸਟਰ ਹੀ ਆ।
ਠੀਕ ਹੈ ਵੀਰੇ।
ਮੈਪ ਐਪ ਤੇ ਵੀ ਚੜਿਆ ਵਾ ਆਪਣਾ।
ਠੀਕ ਆ ਬਾਈ। ਅੱਛਾ ਇੱਕ ਗੱਲ ਦੱਸੀ ਮੈਨੂੰ, ਬੀਮੇ ਫਿਰ ਸਾਰੇ ਪਸ਼ੂਆਂ ਦੇ ਕਰਵਾਏ ਹੋਏ ਆ ਆਪਦੇ ਆਪਦੇ ਹੈ?
ਹਾਂ, ਸਾਰੇ ਪਸ਼ੂਆਂ ਦੇ ਬੀਮੇ ਹੋਏ ਵੇ ਆਪਣੇ। ਆਪਦੇ ਨੇ।
ਅੱਛਾ, ਜੇ ਕਿਸੇ ਭਰਾ ਨੇ ਕਰਵਾਉਣਾ ਹੋਵੇ ਵੱਡੇ ਬਾਈ?
ਤੇ ਆਪਾਂ ਬਾਈ ਜੀ ਜਾਂ ਤਾਂ ਨੰਬਰ ਦੇ ਦਾਂਗੇ ਜਾਂ ਆਪਾਂ ਕਰਵਾ ਦਾਂਗੇ ਉਹਨਾਂ ਦੇ।
ਬੰਦਾ ਹੈਗਾ ਆਪਣੇ ਕੋਲ। ਅੱਛਾ, ਜਿਹੜੇ ਕਰਵਾ ਕੇ ਕਿੰਨਾ ਕੁ ਖਰਚਾ ਆ ਜਾਂਦਾ ਇੱਕ ਪਸ਼ੂ?
ਬੰਦਾ ਹੈਗਾ ਆਪਣਾ। ਬਾਈ ਜੇ ਤੇ ਜੇ ਮੰਨ ਕੇ ਚੱਲੋ ਜਰਨਲ ਆ, ਉਹ ਚ 1120 ਰੁਪਏ ਆ।
ਜੀ।
ਜੇ 2 ਸਾਲਾਂ ਦਾ ਕਰਾਉਣਾ ਉਹ ਜੀ ਜ਼ਿਆਦੇ ਆ, ਜੇ 3 ਸਾਲਾਂ ਦਾ ਵੀ ਹੋ ਜਾਂਦਾ।
ਹਾਂ, ਵੀ ਜੇ 5 ਸਾਲ ਦਾ ਕਰਾਉਣਾ ਉਹ ਵੀ 3 ਸਾਲ, ਉਹ ਤੋਂ ਬਾਅਦ ਫਿਰ ਨਿਊ ਹੋ ਜਾਂਦਾ।
ਨਹੀਂ, 3 ਸਾਲ ਤਾਂ ਹੀ ਹੁੰਦਾ ਜੀ ਉਹ। ਹਾਂ, ਨਿਊ ਹੋ ਜਾਂਦਾ।
ਠੀਕ ਆ ਬਾਈ, ਕਿੰਨਾ ਕੁ 1100 ਰੁਪਏ ਦੇ ਵਿੱਚ?
1120 ਰੁਪਈਆਂ ਦਾ ਫਿਰ ਹੋ ਜਾਂਦੀ ਹੈ 2240 ਰੁਪਏ ਕੀਮਤ, ਫਿਰ 2800 ਕੀਮਤ ਹੋ ਜਾਂਦੀ ਹੈ ਜੀ।
ਠੀਕ ਆ, 3 ਸਾਲਾਂ ਦਾ 3000 ਲੱਗ ਜੂਗਾ ਬਾਈ।
3000 ਰੁਪਈਆ ਲੱਗ ਜੂਗਾ ਜੀ।
ਕੋਈ ਬਾਹਲਾ ਵੀ ਨਹੀਂ, ਜੇ ਸੋਚੀਏ ਤਾਂ ਆਪਾਂ ਲੱਖ ਦੀ ਗਾਂ ਦੀ ਕੀਮਤ ਦੇ ਵਿੱਚ ਜੇ ਆਪਾਂ ਲੱਖ ਲਾ ਦਿੰਦੇ ਹਾਂ, 3000 ਹੋਰ ਲਾ ਦਈਏ,
ਉਹ ਚ ਪਸ਼ੂ ਦੀ ਕੀਮਤ ਮੰਨ ਕੇ ਚਲੋ ਆਪਾਂ 70,000 ਰੁਪਏ ਲਾ 60,000 ਪਾਉਂਦੇ ਸੀ, ਹੁਣ ਇਹਨਾਂ ਨੇ 70,000 ਰੁਪਈਆ ਕੀਮਤ ਕਰਤੀ ਪਸ਼ੂ ਦੀ।
ਹਾਂ, ਤੇ ਪਸ਼ੂ ਦੀ ਮਿਲ ਜਾਂਦੀ ਹੈ ਬਾਈ। ਵੀ ਕਹਿਣ ਤੋਂ ਭਾਵ ਇਹ ਆ ਵੀ ਕੁਝ ਪੱਲੇ ਪੈ ਜਾਂਦਾ।
ਹਾਂ, ਪੱਲੇ ਪੈ ਜਾਂਦਾ ਬਾਈ।
ਇਹਦਾ ਵਿੱਚ ਦੁੱਧ ਦਾ ਰਿਕਾਰਡ ਰਿਕੂਡ ਵੀ ਵੇਖਦੇ ਵੀ ਇੰਨੇ ਦੁੱਧ ਵਾਲੀ ਗਾਂ ਵਾ, ਇੰਨੇ ਦੁੱਧ ਵਾਲੀ।
ਨਹੀਂ, ਪਸ਼ੂ ਦੁੱਧ ਤੇ ਹੋਵੇ, ਅਸਰ ਵੈੜ ਦਾ ਨਹੀਂ ਹੁੰਦਾ ਜੀ।
ਅਸਰ ਵੈੜ ਦੁੱਧ ਦਾ ਰੂਪ ਪਸ਼ੂ ਦਾ ਹੁੰਦਾ।
ਹਾਂ
ਅੱਛਾ, ਇਹ ਹੁਣ ਗਾਂ ਜਿਹੜੀ ਆਪਾਂ ਵੇਚਣੀ ਆ, ਇਹਦਾ ਬੀਮਾ ਹੋਇਆ ਹੋਇਆ?
ਹਾਂ, ਇਹਦਾ ਬੀਮਾ ਹੋਇਆ ਬਾਈ।
ਠੀਕ ਹੈ, ਕਿੰਨੇ ਸਾਲਾਂ ਦਾ ਬਾਈ?
ਇਹ ਬਾਈ ਜੀ 3 ਸਾਲਾਂ ਦਾ ਬੀਮਾ ਹੋਇਆ ਵਾ ਇਹਦਾ।
3 ਸਾਲ ਦਾ ਹੋਇਆ ਹੋਇਆ। ਅੱਛਾ ਵੀਰੇ, ਇਹਨੇ ਕਿੰਨਵਾਂ ਸੂਆ ਸੂਣਾ ਹੁਣ ਬਾਈ?
ਇਹਨੇ ਬਾਈ ਜੀ ਤੀਜਾ ਸੂਆ ਸੂਣਾ, ਪਹਿਲੇ ਸੂਏ ਆਪਾਂ ਲਈ ਸੀਗੀ ਇਹ, ਕਿਉਂਕਿ ਪਹਿਲੇ ਸੂਏ ਦੋ ਸੂਏ ਵੱਛੀਆਂ ਹੀ ਦਿੱਤੀਆਂ, ਸੈਕਸਡ ਸੀਮਨ ਹੀ ਹੁਣ ਗਾਂਹ ਲੱਗਿਆ ਵਾ।
ਠੀਕ ਆ, ਕਿੰਨਾ ਦੁੱਧ ਦੇਗੀ ਤੇਰੇ ਕੋਲ ਦੋ ਸੂਏ ਬਾਈ? ਠੀਕ ਆ। ਅੱਛਾ, ਕਿਹੜਾ ਲਵਾਤਾ ਸੈਕਸਡ ਸੀਮਨ ਗਾਂ?
ਤਰਨਾ ਸੈਕਸਡ ਟਰੰਪ ਦਾ ਲੱਗਿਆ ਵਾ, ABS ਵਾਲਿਆਂ ਦਾ।
ਟਰੰਪ ਦਾ ਲੱਗ, ਠੀਕ ਹੈ, ABS ਦਾ, ਠੀਕ ਆ। ਅੱਛਾ, ਤੂੰ ਕਿੰਨਾ ਦੁੱਧ ਚੋਂਦਾ ਰਿਹਾ ਭਰਾ ਇਹਦੇ ਥੱਲੋਂ?
ਬਾਈ ਜੀ ਇਹਦੇ ਥੱਲੋਂ ਆਪਾਂ ਕਹਿਣ ਨੂੰ ਕੁਛ ਮਰਜ਼ੀ ਕਹੀਏ, 33.5 34 ਕਿਲੋ ਦੁੱਧ ਚੋਂਦੇ ਰਹੇ ਆਪਾਂ ਕੰਡੇ ਵਾਲਾ।
ਐਨ ਕੰਡੇ ਵਾਲਾ। ਫਿਰ ਤਾਂ ਬਣਦੀ ਬਣਾਉਂਦੀ ਬਹੁਤ ਹੋਊਗੀ ਥੱਲੋਂ ਬਾਈ।
ਬਾਈ ਥੱਲਿਓਂ ਪੂਰੀ ਬਣਦੀ ਆ ਕੱਚੀ ਦਾ ਮਤਲਬ ਇਹ ਆ ਵੀ ਜੇ ਕਿਸੇ ਵੀਰ ਭਰਾ ਨੇ ਲੈਣੀ ਆ, ਜਦੋਂ ਆਪਾਂ ਮੌਕੇ ਤੇ ਲੈ ਜਾਂਦੇ ਆ ਬਾਈ, ਅਗਲੇ ਤੋਂ ਸੇਵਾ ਨਹੀਂ ਹੁੰਦੀਗੀ ਤੇ ਮੁੜ ਕੇ ਨਾ ਓਨਾ ਦੁੱਧ ਬਣਦਾ, ਕਿਉਂਕਿ ਅਗਲਾ 20 ਦਿਨਾਂ ਦੀ ਆਪਾਂ 15 ਦਿਨਾਂ ਦੀ ਕੱਚੀ ਤਾਂ ਵੇਚਦੇ ਆ ਵੀ ਪੂਰਾ ਅਗਲਾ ਜਾ ਕੇ ਜੀ ਲੱਗ ਜੂਗਾ।
ਹੂੰ ਹੂੰ ਫਾਰਮ ਦੇ ਵਿੱਚ ਜਾ ਕੇ ਜਿਹੜੇ ਦੇ ਵਿੱਚ ਜਾਊਗੀ ਜੀ। ਹੂੰ ਜੀ ਲਾਗੂ ਇਹਦੇ ਇਹ।
ਆਪਾਂ ਜੇ ਕਈ ਵਾਰੀ ਵੀਰ ਨੇ ਕਿਸੇ ਨੇ ਸੌਦਾ ਕਰਨਾ, ਆਪਾਂ ਦੁੱਧ ਚਵਾ ਕੇ ਵੀ ਦੇ ਦਾਂਗੇ।
ਅੱਛਾ, ਜੇ ਕੋਈ ਸੌਦਾ ਕਰ ਲਵੇ ਕੰਡੇ ਲਾ ਕੇ ਵੀ ਦੇ ਦਿਆਂਗੇ।
ਹਾਂ, ਕੰਡੇ ਲਾ ਕੇ ਵੀ ਦੇ ਦਾਂਗੇ ਆਪਾਂ।
ਅੱਛਾ, ਦਿਨ ਇਹਦੇ ਕਿੰਨੇ ਬਾਕੀ ਆ ਹਜੇ?
ਦਿਨ ਇਹਦੇ ਬਾਈ 22 ਤਰੀਕ ਨੂੰ ਦਿਨ ਪੂਰੇ ਹੋਣੇ ਆ, 15 ਦਿਨ ਬਾਕੀ ਆ।
22 ਤਰੀਕ ਨੂੰ 15 ਦਿਨ ਬਾਕੀ ਰਹਿ ਗਏ। ਕਿਆ ਬਾਤ ਆ ਬਾਈ।
ਕੋਈ ਵਾਸਤਾ ਨਹੀਂ ਹਿਲਦੀ, ਜਮਾਂ ਠੰਡੀ ਸੀਲ ਆ, ਸਾਡਾ ਬੱਚਾ ਵੀ ਬਹਿ ਜਾਂਦਾ ਨਾਲ।
ਹੂੰ ਠੀਕ ਆ ਬਾਈ।
ਪਹਿਲੀ ਗੱਲ ਤਾਂ ਆਪਾਂ ਕਹਿੰਦੇ ਵੀ ਕਿਸੇ ਨੂੰ ਗੱਪ ਮਾਰ ਕੇ ਪਸ਼ੂ ਨਾ ਦਿਓ।
ਅੱਛਾ, ਹਾਂ ਸਹੀ ਗੱਲ ਆ ਬਾਈ।
5-4 ਹਜ਼ਾਰ ਰੁਪਈਆ ਭਾਵੇਂ ਘੱਟ ਲੈ ਲਓ ਜਾਂ ਵੱਧ ਲੈ ਲਓ, ਕੋਈ ਦੁੱਖ ਨਹੀਂ ਆਉਂਦਾ ਕਿ ਜੇ ਬਈ ਪਸ਼ੂ ਜੇ ਛਾੜ ਹੀ ਮਾਰਨ ਲੱਗ ਗਿਆ ਤਾਂ ਬੱਚੇ ਨੂੰ ਭਾਲੋ, ਬੱਚਾ ਵੀ ਬਹਿ ਜਾਊਗਾ।
ਹਾਂ ਆ ਹੁਣ ਮੰਨ ਲਾ ਤੂੰ ਤੇਰਾ ਤੂੰ 35 ਕਿਲੋ ਕਹਿ ਕੇ ਤੇ ਅਗਲੇ ਕੋਲ ਜਾ ਕੇ 20 ਦਵੇ, ਦੁੱਖ ਤਾਂ ਲੱਗੂ।
ਹਾਂ, ਅਗਲਾ ਬਈ ਜਾ ਕੇ ਪੱਠੇ ਨਾ ਪਾਵੇ, ਪੰਜ ਵੀ ਨਹੀਂ ਦਿੰਦੀ ਗੀ।
ਨਹੀਂ ਦਿੰਦੀ ਬਾਈ। ਅੱਛਾ, ਹੁਣ ਤੇਰੇ ਕੋਲ ਕਿੰਨੇ ਜਾਨਵਰ ਹੋ ਗਏ ਫਿਰ ਵੱਡੇ ਬਾਈ?
ਹੁਣ ਬਾਈ ਜੀ ਆਪਣੇ ਕੋਲ 15 ਨਾਗ ਹੋ ਗਏ।
ਤੇ ਵੱਛੀਆਂ ਕਿੰਨੀਆਂ ਤਿਆਰ ਕਰ ਲਈਆਂ ਤੂੰ?
ਵੱਛੀਆਂ ਬਾਈ ਜੀ 5 ਤਿਆਰ ਹੋ ਗਈਆਂ, ਵੀ ਸੈਕਸ ਸੀਮਨ ਦੀਆਂ ਹੀ ਆਪਣੇ ਕੋਲੇ।
ਠੀਕ ਆ, ਅੱਛਾ, ਪ੍ਰੋਪਰ ਕਾਰਡ ਵਾਲੀਆਂ।
ਹਾਂ,
ਤੇ ਸੀਮਨ ਲੈ ਲਏ ਉਹਨਾਂ ਨੇ ਕਿ ਨਹੀਂ ਹਜੇ?
ਨਹੀਂ ਇੱਕ ਨੇ ਲੈ ਲਈ ਜੀ, ਇਹਦੀ ਵੱਛੀ ਨੇ ਸੀਮਨ ਲੈ ਲਈ, ਪਹਿਲੇ ਸੂਏ ਦੀ ਆ, ਉਹਦੇ ਸੈਕ ਦਾ ਗਾਂ ਲੱਗਿਆ ਵਾ, ਉਹ 5 ਮਹੀਨਿਆਂ ਦੀ ਗੱਭਣ ਆ ਵੱਛੀ।
ਠੀਕ ਆ ਬਾਈ, ਠੀਕ ਠੀਕ ਆ, ਠੀਕ ਆ, ਪੰਜਾਂ ਵਿੱਚ। ਠੀਕ ਆ ਬਾਈ, ਕਿਆ ਬਾਤ। ਇੱਕ ਗੱਲ ਹੈਗੀ, ਤੈਨੂੰ ਕਿਵੇਂ ਲੱਗਿਆ ਬਾਈ ਤੂੰ ਹੁਣ ਇਸ ਫੀਲਡ ਦੇ ਵਿੱਚ ਆਏ, ਮੱਝਾਂ ਛੱਡੀਆਂ, ਮੱਝਾਂ ਨਾਲੋਂ ਕੁਝ ਲੱਗਾ ਕਿ ਨਹੀਂ?
ਬਾਈ ਜੀ ਜੇ ਆਪਾਂ ਕਹਿ ਵੀ ਸਾਰਾ ਟੱਬਰ ਕੰਮ ਕਰੇ ਤਾਂ ਪੂਰੀ ਬਚਤ ਆ, ਜੇ ਹੁਣ ਬੰਦਾ ਰੱਖ ਕੇ ਕਰਗੇ ਫੇਰ ਡੱਕਾ ਬਚਤ ਨਹੀਂ ਬਾਈ, ਕੋਈ ਵਾਸਤਾ ਹੀ ਨਹੀਂ।
ਹਾਂ ਠੀਕ ਆ ਬਾਈ, ਠੀਕ ਆ। ਤੂੰ ਫਿਰ 15 ਗਾਈਆਂ 'ਚ ਕਿੰਨੀ ਇਨਕਮ ਕਰ ਲੈਣਾ 35-40 ਹਜ਼ਾਰ ਦੀ ਕਿ ਨਹੀਂ?
ਹਾਂ, 40,000 ਰੁਪਈਆ ਖਰਚਾ ਕੱਢ ਕੇ ਬਚਦਾ, ਕੋਈ ਬੰਦਾ ਨਹੀਂ।
40,000, ਠੀਕ ਆ ਬਾਈ। ਹਾਂ ਵੀ ਇਹ ਵੀ ਗੱਲ, ਇੱਕ ਗੱਲ ਹੋਰ ਵੀ ਹੈ, ਤੂੰ ਇਹ ਕਮਾਈ ਆ ਜਿਹੜੀ ਇੱਧਰ ਹੀ ਵੈਸਟ ਕਰੀ ਜਾਂਦਾ ਹਜੇ।
ਹਾਂ, ਨਾਲੇ ਮੇਰੀ ਵਾਹੀ ਆ 15-16 ਕਿੱਲੇ ਦੀ, ਬੰਦਾ ਨਹੀਂਗਾ।
ਨਹੀਂ ਠੀਕ ਆ ਬਾਈ, ਓਕੇ ਦੀ ਰਿਪੋਰਟ ਆ ਜਾਵਾਂ। ਲੈ ਮਿੱਤਰੋ, ਜਜ਼ਬਾ ਹੋਣਾ ਚਾਹੀਦਾ ਕਿਸੇ ਵੀ ਭਰਾ ਦੇ ਵਿੱਚ, ਗੱਲ ਖਤਮ। ਤੇ ਜੇ ਆਪਣੇ ਵਿੱਚ ਹੈ ਨਹੀਂ ਜਜ਼ਬਾ ਮਿੱਤਰੋ, ਤੇ ਫੇਰ ਨਹੀਂ ਭਰਾਵੋ ਇਹਨਾਂ ਨੇ ਕਰ ਦੇਣਾ। ਦੀਪ ਪਿਊਸ ਕਰੀ 2 ਮਿੰਟ। ਅੱਛਾ ਵੀਰੇ, ਫਿਰ ਹੁਣ ਇਹਦਾ ਐ ਦੱਸ ਮੈਨੂੰ ਵੀ ਰੇਟ ਇਹਦਾ ਤਿਆਰੀ ਤੇ ਕਰਨਾ, ਫੋਨ ਤੇ ਕਰਾਂਗੇ।
ਰੇਟ ਬਾਈ ਜੀ ਆਪਾਂ ਫੋਨ ਤੇ ਕਰਾਂਗੇ ਜੀ ਇਹਦਾ, ਕਿਉਂਕਿ ਐਂ ਆ ਬਾਈ ਕੱਚੀ ਆ, ਜੇ ਉਹ ਪੂਰੀ ਤਿਆਰ ਹੋ ਗਈ ਪੂਰਾ ਲੇਵਾ ਨੇ ਫੁੱਲ ਭਰ ਲੈਣਾ, ਉਹਨੇ ਹੀ ਮੂਹਰ ਨੂੰ ਉਹਨੇ ਹੀ ਮਗਰ ਨੂੰ ਹੋਊਗਾ।
ਠੀਕ ਆ। ਅੱਛਾ, ਦੁੱਧ ਕੋਈ ਚੋ ਕੇ ਵੀ ਲੈ ਜੇ। ਅੱਛਾ, ਕੁੜੀ ਵੀ ਚੋ ਲੈਂਦੀ ਆਪਣੀ ਬਾਈ ਮਾੜਾ ਥੱਲੇ ਨੂੰ।
ਹਾਂ ਬਾਈ, ਮਸ਼ੀਨ ਲਾ ਕੇ ਦੇ ਦਿੰਦੇ, ਆਪੇ ਬਹਿ ਜਾਂਦੀ ਆ।
ਹੁਣ ਤਾਂ ਭਾਲੂਗੀ ਕਿ ਨਹੀਂ?
ਹਾਂ, ਬਹਿ ਲੂਗੀ ਬੈਠੇ।
ਬਾਈ ਪੁੱਤ ਬੈਠੀ ਮਾੜਾ ਯਾਰ। ਕਿੰਨੀ ਉਮਰ ਆ ਪੁੱਤ ਤੇਰੀ ਓਏ?
ਇਹਦੀ 8 ਸਾਲਾਂ ਦੀ ਹੈ ਜੀ।
ਇਹਦੇ ਮੈਕ ਲਾ ਮਾੜਾ ਕਰੀਏ ਦੋ ਚਾਰ ਗੱਲਾਂ। ਆ ਜਾ ਫਿਰ ਆ ਲਾ ਦੇ ਮੈਕ ਇਹਨੂੰ, ਕਰੀਏ ਆਪਾਂ ਦੋ ਗੱਲਾਂ ਇਹਦੇ ਨਾਲ ਯਾਰ।
ਚੱਲ ਸੰਭਾਲ।
ਦੂ ਲਾ ਦੇ ਦੀਪ, ਲਾ ਦੇ ਲਾ ਦੇ ਲਾ ਦੇ, ਪਿਊਸ ਕਰ ਲਾ। ਚੱਲ ਹਾਂ ਪੁੱਤ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਰਾ ਦੇ।
ਸਤਿ ਸ਼੍ਰੀ ਅਕਾਲ ਅੰਕਲ।
ਕੀ ਸਤਿ ਸ੍ਰੀ ਅਕਾਲ। ਕੀ ਨਾਮ ਆ ਪੁੱਤ ਓਏ?
ਗੁੰਤਾਜ।
ਕਿਹੜੇ ਸਕੂਲੇ ਪੜ੍ਹਦਾ ਫਿਰ?
ਸਦਾ ਰਾਮ ਬਾਂਸਲ ਚ।
ਕਿਹੜਾ ਪੁੱਤ?
ਸਦਾ ਰਾਮ ਬਾਂਸਲ।
ਠੀਕ ਆ। ਅੱਛਾ, ਮੈਨੂੰ ਐਂ ਦੱਸ ਵੀ ਤੂੰ ਹੁਣ ਗਾਵਾਂ ਗੂਵਾਂ ਚੋ ਲੈਣਾ ਫਿਰ ਮਸ਼ੀਨ ਲਾ ਕੇ?
ਹਾਂਜੀ। ਹਾਂਜੀ।
ਕਿੰਨੀਆਂ ਚੋ ਲੈਣਾ ਦਿਹਾੜੀ? ਪੈਸੇ ਪੂਸੇ ਦਿੰਦੇ ਤੈਨੂੰ ਕਿ ਸਾਰੇ ਆਪਦੇ ਕੋਲੇ ਰੱਖੀ ਜਾਂਦੇ ਆ? ਹੈ ਕਿੰਨੇ ਦੇ ਦਿੰਦੇ ਮਹੀਨੇ ਦੇ, ਦੱਸ ਦੇ ਮੈਨੂੰ।
ਦਿੰਦੇ ਆ।
ਹੈ ਨਹੀਂ ਆਈਡੀਆ? ਅੱਛਾ ਪੁੱਤ, ਕਿਹੜੀ ਕਲਾਸ 'ਚ ਪੜ੍ਹਦਾ?
ਸੈਕਿੰਡ।
ਠੀਕ ਆ, ਪੜ੍ਹਨਾ ਕਿ ਡੈਰੀ ਫਾਰਮ ਬਣਾਉਣਾ ਦੱਸ?
ਦੰਦ ਕਿੱਧਰ ਗਿਆ?
ਹੈ? ਡੈਰੀ ਫਾਰਮ ਬਣਾਉਣਾ ਕਿ ਪੜ੍ਹਨਾ, ਦੱਸ ਦੇ ਕਿਹੜਾ ਫੈਸਲਾ?
ਪੜ੍ਹਨਾ।
ਪੜ੍ਹਨਾ। ਉਹ ਡੈਰੀ ਫਾਰਮ ਬਣਾਵਾਂਗੇ, ਵੇਖੀ ਜੋ 100 ਗਾਂ ਰੱਖਾਂਗੇ, ਆਪਾਂ ਕੀ ਲੈਣਾ, ਆਪਾਂ ਕੋਈ ਨਹੀਂ ਦਾ ਨੌਕਰੀ ਨੌਕਰੀ ਦਾ ਉਹਦਾ ਕਰਾਂਗੇ ਕੰਮ। ਲਈ ਪੁੱਤ, ਬਾਈ ਦਾ ਨੰਬਰ ਬਾਈ ਸਕਰੀਨ ਦੇ ਉੱਤੇ ਵੀ ਚਲਾ ਦੂੰਗਾ ਮੈਂ। ਤੇ ਇਹ ਬਾਈ ਦੀ ਗੁੜੀਆ ਵਾ, ਕਿਉਂਕਿ ਸ਼ੌਂਕ ਹਮੇਸ਼ਾ ਬੱਚੇ ਨੂੰ ਪਾਉਣਾ ਚਾਹੀਦਾ। ਬਾਈ ਦੇ ਮੈਕ ਲਵਾ ਦੇ ਫਿਰ ਜਦ ਪਿਊਸ ਕਰਕੇ 2 ਮਿੰਟ। ਅੱਛਾ ਬਾਈ, ਜਵਾਕ ਸਾਰੇ ਹੀ, ਮਤਲਬ ਪਰਿਵਾਰ ਸਾਰੇ ਹੀ ਮਿਹਨਤ ਦੇ ਵਿੱਚ ਸਾਥ ਆ?
ਹਾਂ ਹਾਂ ਬਾਈ, ਸਾਰੇ ਕੰਮ ਕਰਦੇ ਆ। ਤੜਕੇ 4 4:30 ਵਜੇ ਉੱਠ ਕੱਢਦੇ ਆ।
ਠੀਕ ਆ ਬਾਈ, ਠੀਕ ਆ,
ਇਹ ਨਹੀਂ ਗੱਲ ਵੀ ਕੋਈ ਡਿਊਟੀਆਂ ਅੱਡੋ ਅੱਡੀ ਸਾਰਿਆਂ ਦੀਆਂ ਸਾਡੀਆਂ।
ਠੀਕ ਆ। ਅਰੇ ਪੈਣ ਪੂਣ ਦਾ ਟਾਈਮ ਫਿਰ 7-8 ਤਾਂ ਵੱਜ ਜਾਂਦੇ ਹੋਣਗੇ ਬਾਈ।
ਨਹੀਂ ਬਾਈ, 7 ਵਜੇ ਨੂੰ ਅਸੀਂ ਪੱਠੇ ਪਾ ਦਿੰਦੇ ਆ, ਟਿਜਨ ਕਰ ਦੇਣਾ, ਚਾਰ ਪਾ ਕੇ ਟਿਜਨ ਕਰਕੇ ਵਿਹਲੇ ਹੋ ਜਾਣਾ ਪਸ਼ੂਆਂ ਤੋਂ।
ਓਕੇ, ਅੱਛਾ ਠੀਕ ਆ। ਤਾਂ ਤੈਨੂੰ ਮੱਝਾਂ ਦੇ ਨਾਲੋਂ ਚੰਗਾ ਲੱਗਿਆ ਕੰਮ?
ਨਹੀਂ, ਗਾਵਾਂ ਦਾ ਕੰਮ ਵਧੀਆ।
ਠੀਕ ਆ। ਦੁੱਧ ਲੰਮਾ ਸਮਾਂ ਦਿੰਦੀਆਂ ਕਰਕੇ।
ਹਾਂ ਹਾਂ, ਦੁੱਧ ਲੰਮਾ ਸਮਾਂ ਦਿੰਦੀਆਂ।
ਡਰਾਈ ਕਿੰਨੇ ਟਾਈਮ ਤੇ ਕੀਤੀ ਸੀ ਇਹ?
ਇਹ ਡਰਾਈ ਆਪਾਂ 2.5 ਮਹੀਨਿਆਂ ਤੋਂ ਕੀਤੀ ਆ, 2.5 ਮਹੀਨੇ ਪਹਿਲਾਂ।
ਹੈ? ਮੈਨੂੰ ਦੇ ਦੇ ਨੰਬਰ ਆਪਦਾ ਖੇਰਾਂ ਦੀ।
94780 87387, 94780 87387, ਇਸੇ ਦੀ WhatsApp ਚੱਲਦਾ।
ਇੱਕ ਵਾਰੀ ਹੋਰ ਬੋਲ ਦੇ। ਠੀਕ ਆ ਵੀਰੇ। ਲੈ ਵੀ ਮਿੱਤਰੋ, ਪਿੰਡ ਆ ਜਿੱਤ ਗਿੱਲ, ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ।